ਦੇ ਬਲਕਾਰ ਸਿੱਧੂ ਦੇ ਬਾਰ 'ਚ ਬੈਠੇ ਭੈਣੋ ਤੇ ਭਰਾਵੋ, ਸਾਰਿਆਂ ਨੂੰ ਪਤਾ ਹੈ ਕਿ ਐਤਕੀਂ ਝੋਨਾ ਜਿਹੜਾ ਬੁਰੀ ਤਰ੍ਹਾਂ ਫਸ ਚੁੱਕਿਆ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਇੱਕ ਹੋ ਚੁੱਕੀਆਂ, ਉਹਦੇ ਕਰਕੇ ਝੋਨਾ ਫਸਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਸੈਲਰ ਮਾਲਕ ਆ, ਉਹਨਾਂ ਦੇ ਚੌਲ ਹਜੇ ਤੱਕ ਨਹੀਂ ਚੱਕੇ, ਗੋਦਾਮ ਭਰੇ ਪਏ ਐ। ਉਹਨਾਂ ਦੇ ਕਿੰਨੇ ਬਿਆਨ ਲੱਗੇ ਵੀ ਗਾਹਾਂ ਨੂੰ ਅਸੀਂ ਜੀਰੀ ਧਰਾਉਂਦੇ ਨਹੀਂ, ਸਾਡੇ ਚੌਲ ਫਸੇ ਪਏ ਆ। ਉਹਨਾਂ ਦੀ ਪੇਮੈਂਟ ਫਸ ਗਈ। ਜਦੋਂ ਆਪਾਂ ਜੀਰੀ ਬੀਜਦੇ ਸੀ, ਉਦੋਂ ਦੇ ਉਹਨਾਂ ਦੇ ਬਿਆਨ ਲੱਗਦੇ ਵੀ ਅਸੀਂ ਸੱਬੀ ਲੈਣੀ ਨਹੀਂ, ਕਿਉਂਕਿ ਸੱਬੀ ਚੋਂ ਚੌਲ ਨਹੀਂ ਨਿਕਲਦੇ ਓਨੇ। ਦੂਜੀ ਜੀਰੀ ਚੋਂ 67 ਕਿਲੋ ਚੌਲ ਦਿੰਦੇ ਆ ਕੁਇੰਟਲ ਮਗਰ, 67 ਕਿਲੋ ਸੈਲਰ ਮਾਲਕ। ਉਹ ਕਹਿੰਦੇ ਇਹਦੇ ਚੋਂ 64।